ਕਾਂਡ ਬੱਤੀਵਾਂ। ਗ੍ਰਾਮ ਪੰਚਾਇਤ ਦੀ ਸ਼ਕਤੀ ਪਿੰਡ ਦੀ ਨੌਜਵਾਨ ਸਭਾ ਦੇ ਹੱਥ ਵਿੱਚ ਸੀ। ਪੰਚਾਇਤ ਨੇ ਜੋ ਵੀ ਫੈਸਲਾ ਲਾਗੂ ਕਰਨਾ ਹੁੰਦਾ, ਉਹਦਾ ਸੁਝਾਅ ਨੌਜਵਾਨ ਸਭਾ ਵੱਲੋਂ ਆਉਂਦਾ ਸੀ। ਨੌਜਵਾਨ ਸਭਾ ਦੀ ਰੁਚੀ ਪਿੰਡ ਦੀ ਲਾਇਬ੍ਰੇਰੀ ਵਿੱਚ ਸੀ। ਪਾਸ ਹੋਇਆ ਕਿ ਸਭ ਤੋਂ ਪਹਿਲਾਂ ਲਾਇਬ੍ਰੇਰੀ ਦੀ ਇਮਾਰਤ ਤਿਆਰ ਕੀਤੀ ਜਾਵੇ। ਪੈਸੇ ਇਕੱਠੇ ਹੋਣ ਲੱਗੇ। ਪੰਚਾਇਤ ਨੇ ਸਰਬਸੰਮਤੀ ਨਾਲ ਮਤਾ ਪਾਇਆ ਸੀ ਕਿ ਪਿੰਡ ਵਿੱਚੋਂ ਕਿੱਲਿਆਂ ਦੇ ਹਿਸਾਬ ਨਾਲ ਬਾਸ਼ ਇਕੱਠੀ ਕੀਤੀ ਜਾਵੇ। ਇਹ ਜ਼ਰੂਰੀ ਸਮਝਿਆ ਜਾਵੇ ਕਿ ਬਾਸ਼ ਹਰ ਕੋਈ ਭੂਮੀ ਮਾਲਕ ਦੇਵੇ। ਬਾਕੀ ਘਰ ਜਿਨ੍ਹਾਂ ਕੋਲ ਆਪਣੀ ਜ਼ਮੀਨ ਨਹੀਂ ਹੈ, ਪਰ ਉਹ ਕੋਈ ਸਰਕਾਰੀ ਮੁਲਾਜ਼ਮ ਹਨ ਜਾਂ ਕੋਈ ਹੋਰ ਕਾਰੋਬਾਰ ਕਰਦੇ ਹਨ, ਉਹਨਾਂ ਤੋਂ ਉਹਨਾਂ ਦੀ ਹੈਸੀਅਤ ਮੁਤਾਬਕ ਬਾਸ਼ ਲਈ ਜਾਵੇ। ਪਿੰਡ ਦੇ ਕੁਝ ਲੋਕ ਬਾਸ਼ ਦਾ ਤਿੱਖਾ ਵਿਰੋਧ ਕਰਨ ਲੱਗੇ। ਉਹਨਾਂ ਦਾ ਤਰਕ ਸੀ ਕਿ ਉਹਨਾਂ ਦੇ ਘਰ ਦਾ ਕੋਈ ਇੱਕ ਬੰਦਾ ਵੀ ਪੜ੍ਹਿਆ ਲਿਖਿਆ ਨਹੀਂ, ਕਿਤਾਬਾਂ ਕਿਹਨੇ ਪੜ੍ਹਨੀਆਂ ਹਨ, ਸੋ ਉਹਨਾਂ ਤੋਂ ਬਾਸ਼ ਲੈਣੀ ਬੇਅਰਥ ਹੈ। ਬਾਸ਼ ਉਹ ਦੇਣ ਜਿਨ੍ਹਾਂ ਦੇ ਮੁੰਡੇ ਕੁੜੀਆਂ ਜਾਂ ਹੋਰ ਕੋਈ ਪੜ੍ਹੇ ਲਿਖੇ ਹਨ, ਜਿਨ੍ਹਾਂ ਨੇ ਕਿਤਾਬਾਂ ਪੜ੍ਹਨੀਆਂ ਹਨ, ਜਿਨ੍ਹਾਂ ਦੇ ਲਾਇਬ੍ਰੇਰੀ ਕੰਮ ਆਵੇਗੀ। ਆਖਦੇ ਸਨ, ਸਾਡੇ ਭਾ ਦਾ ਤਾਂ ਇਹ ਲਾਇਬ੍ਰੇਰੀ ਫੰਡਰ ਮੈਸ ਹੈ, ਸਾਨੂੰ ਕੀ ਦੇਣਾ ਇਸ ਨੇ। ਪੰਚਾਇਤ ਜਵਾਬ ਦਿੰਦੀ, ਤੁਹਾਡਾ ਹੁਣ ਨਹੀਂ ਕੋਈ ਪੜ੍ਹਿਆ ਵਿਆ ਤਾਂ ਅਗਲੀ ਪੀੜ੍ਹੀ ਦਾ ਕੋਈ ਜਵਾਕ ਪੜ੍ਹ ਜੂ। ਪਿੰਡ ਦੀ ਸਾਂਝੀ ਚੀਜ਼ ਬਣਦੀ ਹੈ, ਸਾਰੇ ਹਿੱਸਾ ਪਾਓ। ਲਾਇਬ੍ਰੇਰੀ ਤਾਂ ਸਾਰੇ ਪਿੰਡ ਖਾਤਰ ਹੈ। ਤਿੱਖੇ ਬੰਦੇ ਆਖਦੇ, ਚੀਂ ਕਰ ਮੀਂ ਕਰ, ਬਾਸ਼ ਤਾਂ ਭਾਈ ਦੇਣੀ ਪਊ ਜੇ ਪਿੰਡ 'ਚ ਰਹਿਣਾ ਤਾਂ। ਬੋਗਾ ਮੱਲ ਦੀ ਦੁਕਾਨ 'ਤੇ ਬਹੀ ਦਾ ਖਾਤਾ ਖੋਲ੍ਹ ਦਿੱਤਾ ਗਿਆ। ਪਿੰਡ ਦੀ ਸਾਰੀ ਜ਼ਮੀਨ ਕਿੱਲਿਆਂ ਦੇ ਹਿਸਾਬ ਲਿਖਵਾ ਲਈ ਗਈ। ਇਹ ਕੰਮ ਪਿੰਡ ਦੇ ਦੋਵੇਂ ਪਟਵਾਰੀਆਂ ਨੇ ਕੀਤਾ ਸੀ। ਕਿਸੇ ਇੱਕ ਜੱਟ ਨੂੰ ਕਿੱਲਿਆਂ ਦੇ ਨੰਬਰ ਦੇਣੇ ਹੁੰਦੇ ਤਾਂ ਪਟਵਾਰੀ ਪੈਸੇ ਲੈਂਦੇ ਸਨ, ਪਰ ਪੰਚਾਇਤ ਨਾਲ ਉਹ ਅਜਿਹਾ ਨਹੀਂ ਕਰ ਸਕਦੇ ਸੀ। ਪੰਚਾਇਤ ਸਾਹਮਣੇ ਤਾਂ ਦੋਵੇਂ ਪਟਵਾਰੀ ਮੂਤਦੇ ਫਿਰਦੇ। ਇੱਕ ਕਿੱਲੇ ਨੂੰ ਸੌ ਰੁਪਇਆ ਲਾਇਆ ਗਿਆ ਸੀ। ਇਹ ਕੋਈ ਬਹੁਤਾ ਨਹੀਂ ਸੀ। ਮਹਿੰਗਾਈ ਦਾ ਜ਼ਮਾਨਾ ਸੀ। ਜਿੱਥੇ ਇੱਟਾਂ ਅਤੇ ਸੀਮਿੰਟ ਲੋਹੇ ਦਾ ਸਮਾਨ ਆਸਮਾਨ ਚੜ੍ਹਿਆ ਹੋਇਆ ਸੀ, ਉੱਥੇ ਹੁਣ ਫਸਲਾਂ ਦਾ ਮੁੱਲ ਵੀ ਤਾਂ ਕਿੰਨਾ ਉੱਚਾ ਸੀ। ਜੱਟ ਚਾਹੇ ਘਰੋਂ ਬਹੁਤ ਔਖੇ ਸਨ, ਪਰ ਲਾਇਬ੍ਰੇਰੀ ਦੀ ਬਾਸ਼ ਕੋਈ ਬਹੁਤੀ ਨਹੀਂ ਸੀ। ਮੈਂਬਰ ਆਖਦੇ, ਜੇ ਘਰ ਦਾ ਇੱਕ ਬੰਦਾ ਬਿਮਾਰ ਹੋ ਗਿਆ ਕਦੇ ਤਾਂ ਡਾਕਟਰ ਤਾਂ ਬਾਸ਼ ਨਾਲੋਂ ਉੱਤੇ ਹੀ ਜਾਊ। ਸਮਝੋ ਬੰਦੇ ਦਾ ਇਲਾਜ ਕਰਾਇਆ ਕਿ ਬਾਸ਼ ਦੇਤੀ। ਜੱਟਾਂ ਦੇ ਘਰਾਂ ਅੰਦਰ ਕਿਹੜਾ ਪੈਸੇ ਸਾਂਭ ਕੇ ਰੱਖੇ ਪਏ ਹੁੰਦੇ ਨੇ, ਚਾਹੇ ਕਿਤੋਂ ਕੀਤਾ। ਬਹੁਤੇ ਘਰ ਹੱਸ ਕੇ ਆਪਣਾ ਹਿੱਸਾ ਬੋਗਾ ਮੱਲ ਦੀ ਦੁਕਾਨ 'ਤੇ ਜਮ੍ਹਾਂ ਕਰਾ ਗਏ। ਸਾਰਾ ਹਿਸਾਬ ਕਿਤਾਬ ਸੁਸ਼ੀਲ ਰੱਖਦਾ ਸੀ। ਕਿੱਲੇ ਲਿਖ ਕੇ ਅਗਲੇ ਦੀ ਰਕਮ ਬਹੀ ਉੱਤੇ ਚਾੜ੍ਹੀ ਜਾਂਦਾ। ਫੇਰ ਵੀ ਬਾਣੀਆ ਪੁੱਤ ਸੀ, ਪੂਰਾ ਹਿਸਾਬ ਕਿਤਾਬ ਰੱਖਦਾ ਅਤੇ ਨਿੱਤ ਦੀ ਨਿੱਤ ਸਰਪੰਚ ਨੂੰ ਜਾ ਕੇ ਰਿਪੋਰਟ ਕਰਦਾ ਕਿ ਅੱਜ ਇੰਨਾ ਪੈਸਾ ਇਕੱਠਾ ਹੋ ਗਿਆ ਹੈ। ਲੱਖਾਂ ਰੁਪਇਆ ਇਕੱਠਾ ਹੋ ਗਿਆ ਸੀ ਅਤੇ ਹੋ ਰਿਹਾ ਸੀ। ਘਰ ਅੰਦਰ ਕੰਧ ਵਿੱਚ ਬਣੀ ਲੋਹੇ ਦੀ ਸੇਫ ਵਿੱਚ ਨੋਟਾਂ ਦੀਆਂ ਥਹੀਆਂ ਰਬੜਾਂ ਨਾਲ ਬੰਨ੍ਹੀਆਂ ਬਣਾਈਆਂ ਤਹਿ ਦਰ ਤਹਿ ਟਿਕਦੀਆਂ ਜਾ ਰਹੀਆਂ ਸਨ।
ਕਦੇ-ਕਦੇ ਸੁਸ਼ੀਲ ਝੋਲਾ ਭਰ ਕੇ ਨੋਟ ਸੁਦਾਗਰ ਨੂੰ ਵੀ ਘਰ ਆ ਕੇ ਫੜਾ ਜਾਂਦਾ। ਪਰ ਫੇਰ ਪੰਚਾਇਤ ਵਿੱਚ ਫੈਸਲਾ ਕਰਕੇ ਉਹਨਾਂ ਨੇ ਸ਼ਹੀਦ ਭਗਤ ਸਿੰਘ ਯਾਦਗਾਰ ਲਾਇਬ੍ਰੇਰੀ ਪਿੰਡ ਜਗਤਪੁਰ ਦੇ ਨਾਮ ਬੈਂਕ ਵਿੱਚ ਖਾਤਾ ਖੁਲ੍ਹਵਾ ਦਿੱਤਾ। ਉਹਨਾਂ ਦੇ ਆਪਣੇ ਪਿੰਡ ਕੋਈ ਬੈਂਕ ਨਹੀਂ ਸੀ, ਪਰ ਉਹਨਾਂ ਦੇ ਪਿੰਡ ਤੋਂ ਥੋੜ੍ਹੀ ਦੂਰ ਹੀ ਭੁੱਖਿਆਂ ਵਾਲੀ ਉਰਫ ਭਗਵਾਨਗੜ੍ਹ ਸਰਕਾਰੀ ਬੈਂਕ ਸੀ। ਉੱਥੇ ਖੁਲ੍ਹਵਾਇਆ ਗਿਆ ਇਹ ਖਾਤਾ। ਸਰਪੰਚ ਸੁਦਾਗਰ ਸਿੰਘ ਅਤੇ ਦੋ ਆਦਮੀ ਹੋਰ, ਸੁਸ਼ੀਲ ਕੁਮਾਰ ਅਤੇ ਮੱਖਣ ਸਿੰਘ, ਤਿੰਨਾਂ ਵਿੱਚੋਂ ਕੋਈ ਦੋ ਜਣੇ ਪੈਸੇ ਕਢਵਾ ਸਕਦੇ ਸਨ। ਦੋ ਵਿੱਚੋਂ ਇੱਕ ਸਰਪੰਚ ਦੇ ਦਸਤਖਤ ਜ਼ਰੂਰੀ ਸਨ। ਸਭ ਤੋਂ ਪਹਿਲਾਂ ਸਰਪੰਚ ਨੇ ਲਾਇਬ੍ਰੇਰੀ ਦਾ ਨਕਸ਼ਾ ਬਣਵਾਇਆ। ਉਹਨੇ ਬਠਿੰਡੇ ਦੀ ਪਬਲਿਕ ਲਾਇਬ੍ਰੇਰੀ ਦੇਖੀ ਹੋਈ ਸੀ। ਉੱਥੋਂ ਲਿਆ ਕੇ ਹੀ ਉਹ ਆਪ ਕਿਤਾਬਾਂ ਪੜ੍ਹਦਾ ਹੁੰਦਾ। ਪਿੰਡ ਦੇ ਹੋਰ ਬੰਦੇ ਵੀ ਬਠਿੰਡਿਓਂ ਕਿਤਾਬਾਂ ਲੈ ਕੇ ਆਉਂਦੇ ਸਨ। ਸੁਦਾਗਰ ਨੌਜਵਾਨ ਸਭਾ ਦੇ ਮੁੰਡਿਆਂ ਨੂੰ ਨਾਲ ਲੈ ਕੇ ਦੋ ਤਿੰਨ ਵਾਰ ਜਲੰਧਰ ਗਦਰੀ ਬਾਬਿਆਂ ਦੇ ਮੇਲੇ ਵੀ ਗਿਆ ਸੀ। ਉੱਥੇ ਉਹਨਾਂ ਨੇ ਦੇਸ ਭਗਤ ਯਾਦਗਾਰ ਹਾਲ ਦੇਖਿਆ ਸੀ ਤਾਂ ਆਖਦੇ, ਕਿੱਡੀ ਵੱਡੀ ਹਿੰਮਤ ਕੀਤੀ ਹੈ ਬਈ ਕਾਮਰੇਡ ਬਾਬਿਆਂ ਨੇ। ਸੁਦਾਗਰ ਨੇ ਪਹਿਲਾਂ ਪਟਵਾਰੀ ਸਾਹਿਬ ਨੂੰ ਫੋਨ ਕੀਤਾ ਕਿ ਉਹ ਕਿਸੇ ਆਰਕੀਟੈਕਟ ਨਾਲ ਗੱਲ ਕਰਕੇ ਰੱਖਣ, ਪਿੰਡ ਦੀ ਲਾਇਬ੍ਰੇਰੀ ਦਾ ਨਕਸ਼ਾ ਤਿਆਰ ਕਰਨਾ ਹੈ। ਤੇ ਫੇਰ ਸੁਦਾਗਰ ਆਪ ਇੱਕ ਦਿਨ ਬਠਿੰਡੇ ਗਿਆ ਅਤੇ ਉਸ ਗੰਜੇ ਜਿਹੇ ਆਰਕੀਟੈਕਟ ਨੂੰ ਆਪਣੀ ਕਾਰ ਵਿੱਚ ਬਿਠਾ ਲਿਆਇਆ। ਆਰਕੀਟੈਕਟ ਨੇ ਪਹਿਲਾਂ ਥਾਂ ਦੀ ਮਿਣਤੀ ਕੀਤੀ, ਲੰਬਾਈ ਚੌੜਾਈ ਸਭ ਲਿਖ ਲਈ, ਆਲੇ ਦੁਆਲੇ ਦੇ ਘਰਾਂ ਦਾ ਹਿਸਾਬ ਕਿਤਾਬ ਦੇਖਿਆ, ਪੂਰਬ ਪੱਛਮ ਉੱਤਰ ਦੱਖਣ, ਸੂਰਜ ਕਿਹੜੇ ਪਾਸਿਓਂ ਚੜ੍ਹਦਾ ਹੈ, ਕਿਹੜੇ ਪਾਸੇ ਛਿਪਦਾ ਹੈ। ਲਾਇਬ੍ਰੇਰੀ ਦੀ ਛੱਤ ਉੱਤੇ ਧੁਰ ਤੋਂ ਧੁਰ ਤੱਕ ਇੱਕ ਵੱਡਾ ਹਾਲ ਵੀ ਬਣਾਉਣਾ ਸੀ, ਜਿੱਥੇ ਕਦੇ-ਕਦੇ ਕੋਈ ਪ੍ਰੋਗਰਾਮ ਕੀਤਾ ਜਾ ਸਕੇ। ਗੰਜਾ ਆਰਕੀਟੈਕਟ ਸਭ ਲਿਖ ਕੇ ਲੈ ਗਿਆ ਅਤੇ ਇੱਕ ਹਫ਼ਤੇ ਬਾਅਦ ਨਕਸ਼ਾ ਬਣਾ ਕੇ ਦੇ ਦਿੱਤਾ। ਮਿਸਤਰੀ ਬਠਿੰਡੇ ਤੋਂ ਆਏ ਸਨ। ਕੰਮ ਕਰਨ ਵਾਲੇ ਮਜ਼ਦੂਰ ਪਿੰਡ ਵਿੱਚੋਂ ਹੀ ਮਿਲ ਜਾਂਦੇ। ਕੁਝ ਭਈਏ ਮਜ਼ਦੂਰ ਮਿਸਤਰੀ ਬਠਿੰਡੇ ਤੋਂ ਆਪ ਲੈ ਕੇ ਆਉਂਦੇ ਸਨ, ਜਿਨ੍ਹਾਂ ਨੂੰ ਮਿਸਤਰੀਆਂ ਦੇ ਕੰਮ ਦਾ ਪਤਾ ਸੀ। ਇਹ ਭਈਏ ਹਮੇਸ਼ਾ ਹੀ ਉਹਨਾਂ ਮਿਸਤਰੀਆਂ ਦੇ ਨਾਲ ਰਹਿੰਦੇ। ਆਰਕੀਟੈਕਟ ਇੱਕ ਦਿਨ ਆਪ ਆ ਕੇ ਮਿਸਤਰੀਆਂ ਨੂੰ ਸਾਰਾ ਨਕਸ਼ਾ ਸਮਝਾ ਗਿਆ ਸੀ ਅਤੇ ਕੋਲ ਖੜ੍ਹ ਕੇ ਨੀਹਾਂ ਵੀ ਪਟਵਾ ਦਿੱਤੀਆਂ ਸਨ। ਕੰਮ ਸ਼ੁਰੂ ਹੋ ਗਿਆ। ਇੱਟਾਂ ਭੁੱਖਿਆਂ ਵਾਲੀ ਦੇ ਭੱਠੇ ਤੋਂ ਆਈ ਜਾਂਦੀਆਂ। ਢੂਲੇ ਦਾ ਸਮਾਨ ਵੀ ਉੱਥੋਂ ਹੀ ਆਉਂਦਾ ਸੀ। ਇੱਕ ਜੱਟ ਨੇ ਹੀ ਉੱਥੇ ਸੜਕ ਉੱਤੇ ਆਪਣਾ ਢੂਲਾ ਸਟੋਰ ਖੋਲ੍ਹ ਰੱਖਿਆ ਸੀ। ਉਹਦੇ ਕੋਲ ਵੀਹ ਫੁੱਟੇ ਗਾਡਰ, ਬੱਲੀਆਂ, ਸ਼ਤੀਰੀਆਂ ਅਤੇ ਫੱਟੇ ਆਮ ਸਨ। ਨੇੜੇ-ਤੇੜੇ ਦੇ ਪਿੰਡਾਂ ਵਿੱਚ ਉਹਦਾ ਸਮਾਨ ਜਾਂਦਾ ਵੀ ਬਹੁਤ ਸੀ। ਸਿੱਧੂ ਢੋਲਾ ਸਟੋਰ ਵਾਲੇ ਸ਼ਹਿਰਾਂ ਵਾਂਗ ਆਪਣਾ ਧੰਦਾ ਚਲਾ ਰਹੇ ਸਨ। ਸੀਮਿੰਟ ਅਤੇ ਲੋਹਾ ਬਠਿੰਡੇ ਤੋਂ ਟਰੱਕ ਆਉਂਦਾ। ਸੁਦਾਗਰ ਪਟਵਾਰੀ ਸਾਹਿਬ ਨੂੰ ਫੋਨ ਕਰ ਦਿੰਦਾ ਸੀ, ਪਟਵਾਰੀ ਸਭ ਭੇਜ ਦਿੰਦਾ।
ਤੜਕੇ ਫੋਨ ਹੁੰਦਾ ਤਾਂ ਦੁਪਹਿਰ ਤੱਕ ਸਮਾਨ ਆ ਜਾਂਦਾ। ਬਠਿੰਡੇ ਦੀ ਇੱਕ ਦੁਕਾਨ ਉੱਤੇ ਪਟਵਾਰੀ ਨੇ ਖਾਤਾ ਖੁਲ੍ਹਵਾ ਦਿੱਤਾ ਸੀ। ਕਦੇ ਹਫ਼ਤੇ ਦਸ ਦਿਨ ਬਾਅਦ ਸੁਦਾਗਰ ਬਠਿੰਡੇ ਜਾਂਦਾ ਤਾਂ ਉਸ ਦੁਕਾਨ ਉੱਤੇ ਵੱਧ ਤੋਂ ਵੱਧ ਰਕਮ ਜਮ੍ਹਾਂ ਕਰਵਾ ਆਉਂਦਾ। ਉਹਦਾ ਵਿਚਾਰ ਸੀ ਕਿ ਨਾਲ ਦੀ ਨਾਲ ਨਿਬੇੜਿਆ ਹੀ ਚੰਗਾ ਰਹਿੰਦਾ ਹੈ। ਸਾਂਝਾ ਕੰਮ ਹੈ, ਮਗਰੋਂ ਨਹੀਂ ਤਾਂ ਉਲਝਾ ਪੈਂਦਾ ਫਿਰਦਾ। ਪੈਸੇ ਦੇਣੇ ਹੀ ਦੇਣੇ, ਕੋਲ ਪਏ ਕੀ ਕਰਦੇ ਹਨ? ਦੁਕਾਨ ਦੇ ਕੇ ਤਾਂ ਸਗੋਂ ਹੋਰ ਸੰਭਾਲੇ ਜਾਂਦੇ ਹਨ। ਦੁਪਹਿਰ ਦੀ ਰੋਟੀ ਲਾਇਬ੍ਰੇਰੀ ਵਿੱਚ ਹੀ ਬਣਦੀ ਸੀ। ਲਾਇਬ੍ਰੇਰੀ ਦੇ ਨਾਲ ਹੀ ਬਾਣੀਆਂ ਦਾ ਇੱਕ ਘਰ ਸੁੰਨਾ ਪਿਆ ਸੀ। ਬਸ ਜਿੰਦਾ ਲੱਗਿਆ ਸੀ ਬਾਹਰ ਨੂੰ, ਅੰਦਰ ਕੁਝ ਵੀ ਨਹੀਂ ਸੀ। ਬਾਣੀਏ ਪਿੰਡ ਛੱਡ ਕੇ ਬਠਿੰਡੇ ਚਲੇ ਗਏ ਸਨ। ਪੰਚਾਇਤ ਵਾਲਿਆਂ ਨੇ ਆਪਣੀ ਮਾਤਬਰੀ 'ਤੇ ਉਹਨਾਂ ਤੋਂ ਬਠਿੰਡਿਓਂ ਚਾਬੀ ਫੜ ਲਿਆਂਦੀ ਅਤੇ ਉਸ ਘਰ ਵਿੱਚ ਲਾਇਬ੍ਰੇਰੀ ਦਾ ਲੰਗਰ ਖੋਲ੍ਹ ਦਿੱਤਾ। ਰੋਟੀ ਚਾਹ ਦਾ ਕੰਮ ਕਰਨ ਵਾਲੇ ਦੋ ਨੇਪਾਲੀ ਮੁੰਡੇ ਉਹ ਬਠਿੰਡੇ ਤੋਂ ਲੈ ਆਏ। ਰਾਸ਼ਨ ਲਿਆ ਕੇ ਰੱਖ ਦਿੱਤਾ। ਨੇਪਾਲੀ ਮੁੰਡੇ ਰਾਤ ਨੂੰ ਵੀ ਉੱਥੇ ਹੀ ਸੌਂਦੇ ਪੈਂਦੇ ਸਨ। ਮਜ਼ਦੂਰ ਅਤੇ ਮਿਸਤਰੀ ਸਵੇਰ ਦੀ ਹਾਜ਼ਰੀ ਘਰੋਂ ਖਾ ਪੀ ਕੇ ਆਉਂਦੇ ਸਨ। ਦੁਪਹਿਰ ਦੀ ਰੋਟੀ ਲੰਗਰ ਵਿੱਚ ਖਾਂਦੇ। ਨੇਪਾਲੀ ਮੁੰਡੇ ਰੋਟੀ ਪਾਣੀ ਵਧੀਆ ਬਣਾਉਂਦੇ ਸਨ, ਦਾਲ ਸਬਜ਼ੀ ਮੂੰਹੋਂ ਨਾ ਲਹਿੰਦੀ। ਖੜ੍ਹ ਕੇ ਕੰਮ ਕਰਾਉਣ ਵਾਲੇ ਪੰਚਾਇਤੀ ਵੀ ਲੰਗਰ ਵਿੱਚੋਂ ਹੀ ਅੰਨ ਪਾਣੀ ਛਕਦੇ। ਚਾਹ ਦਾ ਦੇਗਾ ਚੜ੍ਹੇ ਦਾ ਚੜ੍ਹਿਆ ਰਹਿੰਦਾ। ਇੱਕ ਵਾਰ ਦਸ ਵਜੇ ਸਭ ਨੂੰ ਚਾਹ ਦਿੱਤੀ ਜਾਂਦੀ। ਫਿਰ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਆਰਾਮ ਕਰਨ ਪਿੱਛੋਂ ਚਾਹ ਬਣਾਈ ਜਾਂਦੀ। ਆਥਣ ਨੂੰ ਕੰਮ ਛੱਡਣ ਤੋਂ ਇੱਕ ਡੇਢ ਘੰਟਾ ਪਹਿਲਾਂ ਵੀ ਤਿੱਖੀ ਚਾਹ ਬਣਦੀ। ਇਹ ਚਾਹ ਪੀ ਕੇ ਸਾਰੇ ਹੀ ਕੰਮ ਦੀ ਇੱਕ ਤੇਜ਼ ਚੁੱਟੀ ਲਾਉਂਦੇ ਸਨ। ਦਿਨਾਂ ਵਿੱਚ ਹੀ ਲਾਇਬ੍ਰੇਰੀ ਦੀਆਂ ਕੰਧਾਂ ਖੜ੍ਹੀਆਂ ਹੋ ਗਈਆਂ ਅਤੇ ਫਿਰ ਲੈਂਟਰ ਵੀ ਪੈ ਗਿਆ। ਲੈਂਟਰ ਪੈਣ ਵਾਲੇ ਦਿਨ ਪਿੰਡ ਦੇ ਲੋਕ ਵੀ ਨਾਲ ਲੱਗੇ। ਅੱਧੀ ਰਾਤ ਜਾ ਕੇ ਲੈਂਟਰ ਦਾ ਕੰਮ ਮੁੱਕਿਆ ਸੀ। ਪ੍ਰਸ਼ਾਦ ਤਾਂ ਕਦੋਂ ਦਾ ਬਣਿਆ ਪਿਆ ਸੀ ਅਤੇ ਠੰਡਾ ਹੋ ਰਿਹਾ ਸੀ, ਪਰ ਲੈਂਟਰ ਅਜੇ ਬਾਕੀ ਸੀ। ਲੈਂਟਰ ਦੀ ਰਾਤ ਵੱਡਾ ਲੰਗਰ ਸੀ। ਰੋਟੀ ਪਕਾਉਣ ਲਈ ਪਿੰਡ ਦੀਆਂ ਬੁੜ੍ਹੀਆਂ ਲੱਗ ਗਈਆਂ। ਵੱਡੇ ਲੋਹੇ ਦੇ ਚੁੱਲ੍ਹੇ ਉੱਤੇ ਤਵੀ ਰੱਖੀ ਹੋਈ ਸੀ। ਪੀਣ ਵਾਲੇ ਕਾਹਨੂੰ ਗੁੱਝੇ ਰਹਿੰਦੇ ਹਨ, ਚੋਰੀ ਛਿਪੇ ਹੀ ਕਿਧਰੋਂ ਪੀ ਆਏ, ਪਰ ਪੰਚਾਇਤ ਤੋਂ ਡਰਦੇ ਬੋਲੇ ਨਹੀਂ। ਰੋਟੀ ਖਾਧੀ ਅਤੇ ਤੁਰ ਗਏ ਘਰੋ ਘਰੀ। ਦੋ ਦਿਨ ਹੀ ਕੰਮ ਬੰਦ ਰਿਹਾ। ਫੇਰ ਆ ਗਏ ਮਿਸਤਰੀ ਅਤੇ ਮਜ਼ਦੂਰ। ਛੱਤ ਉੱਤੇ ਹਾਲ ਦੀਆਂ ਕੰਧਾਂ ਦਾ ਕੰਮ ਵਿੱਢ ਲਿਆ। ਥੱਲੇ ਵਾਲੇ ਲੈਂਟਰ ਦਾ ਟੂਲਾ ਖੋਲ੍ਹ ਕੇ ਹਾਲ ਦਾ ਲੈਂਟਰ ਵੀ ਪੈ ਗਿਆ ਤੇ ਫਿਰ ਪਲਸਤਰ ਹੋਣ ਲੱਗਿਆ। ਲੱਕੜ ਅਤੇ ਸ਼ੀਸ਼ੇ ਦਾ ਕੰਮ। ਛੇ ਮਹੀਨੇ ਮਿਸਤਰੀ ਲਾਇਬ੍ਰੇਰੀ ਵਿੱਚੋਂ ਨਹੀਂ ਨਿਕਲੇ। ਕੰਮ ਵੱਧਦਾ ਹੀ ਵੱਧਦਾ ਜਾ ਰਿਹਾ ਸੀ। ਸੁਦਾਗਰ ਬਥੇਰਾ ਆ ਕੇ ਦਬਕੇ ਮਾਰਦਾ, "ਓਏ ਭਾਈ ਮਿਸਤਰੀਓ, ਜਾਓ ਹੁਣ, ਛੱਡੋ ਖਹਿੜਾ ਪਿੰਡ ਦਾ।" ਠੀਕ ਕਿਸੇ ਨੇ ਗਾਲ੍ਹ ਕੱਢੀ ਸੀ, ਅਖੇ ਥੋਡੇ ਲੱਗ ਜਾਣ ਨਿੱਕੀਆਂ ਕਰੰਡੀਆਂ ਆਲੇ, ਦਸ ਦਿਨਾਂ ਦੇ ਅੰਦਰ ਅੰਦਰ ਨਿਬੇੜ ਦਿਓ ਤੇ ਜਾਓ, ਨਹੀਂ ਤਾਂ ਛੱਡੋ ਪਰੇ ਜਿਹੜਾ ਰਹਿ ਗਿਆ, ਅਗਲੇ ਸਾਲ ਸਹੀ। ਅਸੀਂ ਆਪਣੇ ਘਰਾਂ ਦੇ ਕੰਮ ਵੀ ਕਰਨੇ ਨੇ, ਹੁਣ ਥੋਡੇ 'ਤੇ ਇਵੇਂ ਬੈਠੇ ਰਹੀਏ।
ਮਿਸਤਰੀ ਹੱਸਣ ਲੱਗਦੇ, ਆਖਦੇ, "ਸਰਪੰਚਾ, ਹੁਣ ਤਾਂ ਦੰਦਾਂ 'ਚ ਜੀਭ ਐ, ਕਾਹਨੂੰ ਔਖਾ ਹੋਈ ਜਾਂਦਾ ਏਂ? ਜਿੱਥੇ ਹੋਰ ਉੱਥੇ ਹੋਰ, ਅਸੀਂ ਤਾਂ ਆਪ ਕਾਹਲੇ ਆਂ, ਗਾਹਾਂ ਸਾਈ ਵੀ ਫੜੀ ਬੈਠੇ ਆਂ। ਬਠਿੰਡੇ ਕੋਠੀ ਵਿੱਢਣੀ ਐ ਇੱਕ ਲਾਲੇ ਦੀ।" ਸਭ ਤੋਂ ਅਖੀਰ ਪੱਥਰ ਲੱਗਿਆ ਅਤੇ ਫੇਰ ਫਰਸ਼ਾਂ ਦੀ ਰਗੜਾਈ। ਪੂਰੇ ਦਸ ਮਹੀਨੇ ਲੱਗ ਗਏ ਲਾਇਬ੍ਰੇਰੀ ਦੀ ਬਿਲਡਿੰਗ ਮੁਕੰਮਲ ਹੋਣ ਨੂੰ। ਬੁੱਢੇ ਬੰਦੇ ਹੱਸਦੇ, "ਸਰਪੰਚਾ, ਉਹੀ ਰੁੱਤ ਮੁੜ ਕੇ ਆ ਗਈ, ਦੇਖ ਲੈ। ਮੈਂ ਕਹਿਨਾਂ ਇਹਨਾਂ ਦਿਨਾਂ 'ਚ ਹੀ ਸ਼ੁਰੂ ਨਹੀਂ ਹੋਇਆ ਸੀ ਕੰਮ। ਪਰ ਭਾਈ, ਕੇਰਾਂ ਤਾਂ ਸ਼ਾਨ ਕੱਢਤੀ ਤੂੰ ਪਿੰਡ ਦੀ, ਸ਼ਾਬਾਸ਼ ਤੇਰੇ, ਸਭ ਰਹਿਮਤ ਐ।" "ਐਡੇ ਵੱਡੇ ਵਿੱਢ ਨੂੰ ਟਾਈਮ ਤਾਂ ਲੱਗਦਾ ਹੀ ਐ ਬਾਬਾ, ਪੈਸਾ ਵੀ ਬਹੁਤ ਲੱਗ ਗਿਆ। ਚੱਲ ਕੇਰਾਂ ਚੀਜ਼ ਬਣ ਗਈ, ਅਗਲੀਆਂ ਪੀੜ੍ਹੀਆਂ ਵੀ ਯਾਦ ਕਰਿਆ ਕਰਨਗੀਆਂ।" ਸੁਦਾਗਰ ਜਿਵੇਂ ਆਪਣੇ ਆਪ ਨੂੰ ਹੀ ਤਸੱਲੀ ਦੇ ਰਿਹਾ ਹੋਵੇ। "ਆਹ ਨਾਲ ਦੇ ਘਰਾਂ ਨੂੰ ਤਾਂ ਮੌਜ ਹੋ ਗਈ, ਦੁਪਹਿਰ ਤਾਈਂ ਸੂਰਜ ਪਾਸੇ ਰਹੂ, ਹਾੜ੍ਹਾਂ 'ਚ ਪੂਰੀ ਛਾਂ ਕਰਿਆ ਕਰੂਗੀ।" ਇੱਕ ਬੰਦੇ ਨੇ ਆਖਿਆ। "ਸਿਆਲਾਂ 'ਚ ਪਾਲੇ ਵੀ ਤਾਂ ਇਹੀ ਮਰਨਗੇ, ਦੁਪਹਿਰ ਤਾਈਂ ਜਦੋਂ ਸੂਰਜ ਦਿਸਿਆ ਹੀ ਨਾ।" ਇੱਕ ਮਨਚਲੇ ਨੇ ਤਿੱਖੀ ਟਿੱਪਣੀ ਕੀਤੀ। ਲਾਇਬ੍ਰੇਰੀ ਵਿੱਚ ਕਿਤਾਬਾਂ ਆਉਣ ਲੱਗੀਆਂ। ਦਰਜ਼ੀਆਂ ਦਾ ਮੁਕੰਦ ਰਜਿਸਟਰ ਉੱਤੇ ਕਿਤਾਬਾਂ ਚੜ੍ਹਾ ਕੇ ਉਹਨਾਂ ਉੱਤੇ ਨੰਬਰ ਲਿਖ ਦਿੰਦਾ। ਉਹ ਵਿਹਲਾ ਸੀ, ਨੌਕਰੀ ਕੋਈ ਮਿਲੀ ਨਹੀਂ ਸੀ। ਉਹ ਬੀ ਏ ਪਾਸ ਸੀ, ਸਾਰੇ ਮੈਂਬਰਾਂ ਨਾਲੋਂ ਵੱਧ ਪੜ੍ਹਿਆ ਹੋਇਆ ਸੀ। ਭੀਮਾ ਉਹਦੀ ਮਦਦ ਕਰਦਾ ਸੀ। ਭੀਮਾ ਬਿਹਾਰ ਵਿੱਚ ਆਪਣੇ ਪਿੰਡ ਦੇ ਸਕੂਲ ਵਿੱਚੋਂ ਸੱਤਵੀਂ ਵਿੱਚ ਪੜ੍ਹਦਾ ਹਟਿਆ ਸੀ। ਹਿੰਦੀ ਤਾਂ ਉਹਨੂੰ ਆਉਂਦੀ ਹੀ ਸੀ। ਇੱਧਰ ਆ ਕੇ ਉਹ ਗੁਰਮੁਖੀ ਦੇ ਅੱਖਰ ਸਿੱਖਣ ਲੱਗਿਆ। ਦੇਬੋ ਅਤੇ ਜੀਤੋ ਜਦੋਂ ਸਕੂਲ ਦਾ ਕੰਮ ਕਰਦੀਆਂ ਤਾਂ ਭੀਮੇ ਕੋਲ ਜੇ ਵਕਤ ਹੁੰਦਾ, ਉਹ ਵੀ ਉਹਨਾਂ ਕੋਲ ਬੈਠਾ ਸਲੇਟ ਉੱਤੇ ਕੁੜੀਆਂ ਤੋਂ ਅੱਖਰ ਸਿੱਖਣ ਲੱਗਦਾ। ਉਹ ਹੱਸੀ ਵੀ ਜਾਂਦੀਆਂ ਤੇ ਉਹਨੂੰ ਸਲੇਟ ਉੱਤੇ ਅੱਖਰ ਵੀ ਸਿਖਾ ਰਹੀਆਂ ਹੁੰਦੀਆਂ। ਚੌੜ-ਚੌੜ ਵਿੱਚ ਹੀ ਕੁੜੀਆਂ ਨੇ ਭੀਮੇ ਨੂੰ ਪੈਂਤੀ ਅੱਖਰ ਸਿਖਾ ਦਿੱਤੇ। ਅੱਖਰ ਉਹ ਸਲੇਟੀ ਨਾਲ ਲਿਖ ਤਾਂ ਲੈਂਦਾ ਸੀ, ਪਰ ਬੋਲਣ ਵੇਲੇ ਮੂੰਹੋਂ ਅਜੀਬ ਜਿਹੀ ਆਵਾਜ਼ ਕੱਢਦਾ। ਕੁੜੀਆਂ ਖਿਲਖਿਲ ਕਰਕੇ ਹੱਸਦੀਆਂ, ਉਹ ਵੀ ਹੱਸਣ ਲੱਗਦਾ। ਉਹਨੂੰ ਘੱਗਾ, ਝੱਝਾ, ਢੱਡਾ, ਤੱਦਾ ਤੇ ਭੱਬਾ ਪੰਜ ਅੱਖਰ ਬੋਲਣੇ ਨਹੀਂ ਆਉਂਦੇ ਸਨ। ਉਹ ਪੰਜੇ ਅੱਖਰ ਪੈਂਤੀ ਵਿੱਚ ਇਹਨਾਂ ਤੋਂ ਪਹਿਲੇ ਅੱਖਰਾਂ ਵਾਂਗ ਬੋਲਦਾ। ਜਿਵੇਂ ਭੱਬੇ ਨੂੰ ਬੱਬਾ ਹੀ ਆਖਦਾ ਜਾਂ ਪੱਬਾ। ਲਗਾਂ ਮਾਤਰਾ ਸਿੱਖ ਕੇ ਜਦੋਂ ਉਹ ਅੱਖਰਾਂ ਦੇ ਸ਼ਬਦ ਲਿਖਣ ਲੱਗ ਪਿਆ ਤਾਂ ਕੁੜੀਆਂ ਨੂੰ ਬੜੀ ਖੁਸ਼ੀ ਹੋਈ। ਆਪ ਪੜ੍ਹਦੀਆਂ ਪੜ੍ਹਦੀਆਂ ਨੇ ਉਹਨਾਂ ਨੇ ਆਪਣੇ ਭਈਏ ਨੌਕਰ ਨੂੰ ਵੀ ਪੜ੍ਹਾ ਲਿਆ। ਪਹਿਲੇ ਦਿਨ ਉਹ ਆਪ ਵੀ ਬੜਾ ਖੁਸ਼ ਸੀ ਜਦੋਂ ਉਹਨੇ ਆਪਣਾ ਨਾਂ ਭੀਮਾ ਗੁਰਮੁਖੀ ਅੱਖਰਾਂ ਵਿੱਚ ਲਿਖਿਆ, ਪਰ ਬੋਲਣ ਵੇਲੇ ਜਦੋਂ ਉਹਨੇ ਭੀਮਾ ਨੂੰ ਬੀਮਾ ਆਖਿਆ ਜਾਂ ਫਿਰ ਪੀਮਾ, ਤਾਂ ਕੁੜੀਆਂ ਹੱਸ-ਹੱਸ ਦੂਹਰੀਆਂ ਹੋ ਗਈਆਂ ਅਤੇ ਪਿੱਠ ਪਰਨੇ ਪਿਛਾਂਹ ਨੂੰ ਡਿੱਗ ਪਈਆਂ। ਤੇ ਫਿਰ ਉਹ ਪੰਜਾਬੀ ਦਾ ਅਖ਼ਬਾਰ ਪੜ੍ਹਨ ਲੱਗ ਪਿਆ। ਖ਼ਬਰ ਪੜ੍ਹ ਕੇ ਸਮਝ ਵੀ ਲੈਂਦਾ, ਖ਼ਬਰ ਪੜ੍ਹ ਕੇ ਸੁਣਾ ਨਹੀਂ ਸਕਦਾ ਸੀ, ਕਿਉਂਕਿ ਉਹਦੇ ਸ਼ਬਦਾਂ ਦਾ ਉਚਾਰਨ ਵੱਖਰਾ ਅਤੇ ਅਜੀਬ ਸੀ।
ਲਾਇਬ੍ਰੇਰੀ ਵਿੱਚ ਫਿਰ ਉਹ ਨਿੱਤ ਜਾਂਦਾ ਸੀ। ਉਹ ਮੁਕੰਦ ਦਾ ਪੂਰਾ ਕੰਮ ਸਾਰਦਾ, ਕਿਸੇ ਨੂੰ ਕਿਤਾਬ ਇਸ਼ੂ ਕਰਨ ਵੇਲੇ ਬੰਦੇ ਦਾ ਨਾਂ ਲਿਖ ਲੈਂਦਾ ਅਤੇ ਫਿਰ ਕਿਤਾਬ ਦਾ ਨਾਂ ਲਿਖਦਾ, ਇਸ਼ੂ ਕਰਨ ਦੀ ਤਾਰੀਖ ਲਿਖਦਾ। ਅਗਲਾ ਕਿਤਾਬ ਪੜ੍ਹ ਕੇ ਮੋੜਨ ਆਉਂਦਾ ਤਾਂ ਉਹਨਾਂ ਦਾ ਨਾਂ ਲੱਭ ਕੇ ਕਿਤਾਬ ਮੋੜਨ ਦੀ ਤਾਰੀਖ ਪਾ ਦਿੰਦਾ। ਬਸ ਇੰਨਾ ਹੀ ਕੰਮ ਸੀ ਜੋ ਭੀਮਾ ਬਾਖੂਬੀ ਨਿਭਾ ਰਿਹਾ ਸੀ। ਹੌਲੀ-ਹੌਲੀ ਉਹ ਲਾਇਬ੍ਰੇਰੀ ਦੇ ਸਾਰੇ ਕੰਮ ਹੀ ਕਰਨ ਲੱਗਿਆ। ਮੁਕੰਦ ਨੇ ਉਹਨੂੰ ਪੂਰਾ ਟ੍ਰੇਨਡ ਕਰ ਲਿਆ ਸੀ। ਜਦੋਂ ਮੁਕੰਦ ਸਿੰਘ ਨੂੰ ਬਠਿੰਡਾ ਦੀ ਖਾਦ ਫੈਕਟਰੀ ਵਿੱਚ ਨੌਕਰੀ ਮਿਲ ਗਈ ਅਤੇ ਫਿਰ ਆਪਣਾ ਪਿੰਡ ਹੀ ਛੱਡ ਗਿਆ ਤਾਂ ਲਾਇਬ੍ਰੇਰੀ ਦਾ ਸਾਰਾ ਕੰਮ ਭੀਮਾ ਕਰਨ ਲੱਗਿਆ। ਨੌਜਵਾਨ ਸਭਾ ਨੂੰ ਦਿੱਲੀ ਦੀ ਪੰਜਾਬੀ ਸਾਹਿਤ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਦਿੱਲੀ ਨਾਲ ਸੰਪਰਕ ਕੀਤਾ। ਦਿੱਲੀ ਵਾਲਿਆਂ ਨੇ ਤਾਂ ਫਿਰ ਉਹਨਾਂ ਦੀ ਲਾਇਬ੍ਰੇਰੀ ਭਰ ਦਿੱਤੀ ਕਿਤਾਬਾਂ ਨਾਲ। ਲਾਇਬ੍ਰੇਰੀ ਕੋਲ ਦਸ ਅਲਮਾਰੀਆਂ ਸਨ, ਹਾਲੇ ਤੱਕ ਤਿੰਨ ਵਿੱਚ ਹੀ ਕਿਤਾਬਾਂ ਸਨ। ਦਿੱਲੀ ਜਾ ਕੇ ਉਹ ਇੰਨੀਆਂ ਕਿਤਾਬਾਂ ਲੈ ਆਏ ਕਿ ਖਾਲੀ ਅਲਮਾਰੀ ਸਿਰਫ ਇੱਕ ਬਾਕੀ ਰਹਿ ਗਈ ਸੀ। ਦਿੱਲੀ ਦੀ ਪੰਜਾਬੀ ਸਾਹਿਤ ਸਭਾ ਕਦੇ ਉੱਨੀ ਸੌ ਤਰਤਾਲੀ ਵਿੱਚ ਬਣੀ ਸੀ। ਇਸ ਸਭਾ ਨੂੰ ਸਥਾਪਿਤ ਕਰਨ ਵਿੱਚ ਸ਼ੁਰੂ-ਸ਼ੁਰੂ ਵਿੱਚ ਗਿਆਨੀ ਕੁਲਦੀਪ ਸਿੰਘ, ਡਾਕਟਰ ਹਰੀ ਸਿੰਘ ਅਤੇ ਪਿਆਰਾ ਸਿੰਘ ਐਮ ਏ ਦਾ ਬਹੁਤ ਵੱਡਾ ਯੋਗਦਾਨ ਸੀ ਤੇ ਫਿਰ ਜਦੋਂ ਸਭਾ ਦੀ ਵਾਗਡੋਰ ਪਾਪਾ ਪ੍ਰੀਤਮ ਸਿੰਘ ਅਤੇ ਕਰਤਾਰ ਸਿੰਘ ਦੁੱਗਲ ਦੇ ਹੱਥ ਆਈ ਤਾਂ ਇਹ ਸਭਾ ਇੱਕ ਮਿਸਾਲੀ ਸਭਾ ਬਣ ਕੇ ਉੱਭਰੀ। ਸਭਾ ਦੇ ਪਲਾਟ ਉੱਤੇ ਕਰੋੜਾਂ ਰੁਪਏ ਦੀ ਗਗਨਚੁੰਬੀ ਬਿਲਡਿੰਗ ਉਸਰ ਗਈ। ਇਸ ਬਿਲਡਿੰਗ ਵਿੱਚ ਹੀ ਸਭਾ ਦਾ ਪੰਜਾਬੀ ਭਵਨ ਹੈ, ਜਿੱਥੇ ਹਰ ਮਹੀਨੇ ਬਿਲਾ ਨਾਗਾ ਸਾਹਿਤਿਕ ਮੀਟਿੰਗ ਹੁੰਦੀ ਹੈ। ਦਿੱਲੀ ਦੀ ਇਸ ਸਭਾ ਦੀ ਸਭ ਤੋਂ ਵੱਡੀ ਦੇਣ ਹੈ ਪੰਜਾਬ ਅਤੇ ਹੋਰ ਸੂਬਿਆਂ ਵਿੱਚ ਵੀ ਜਿੱਥੇ ਕਿਤੇ ਵੀ ਪੰਜਾਬੀ ਭਾਈਚਾਰਾ ਨਿਵਾਸ ਕਰਦਾ ਹੋਵੇ, ਦਿਹਾਤੀ ਲਾਇਬ੍ਰੇਰੀਆਂ ਕਾਇਮ ਕਰਨਾ। ਪੰਜਾਬ ਅਤੇ ਪੰਜਾਬ ਤੋਂ ਬਾਹਰ ਇਹ ਕੋਈ ਅੱਸੀ ਨੱਬੇ ਲਾਇਬ੍ਰੇਰੀਆਂ ਸਨ। ਕਿਸੇ ਸਾਲ ਦੋ ਚਾਰ ਲਾਇਬ੍ਰੇਰੀਆਂ ਬੰਦ ਹੋ ਜਾਂਦੀਆਂ, ਕਿਸੇ ਸਾਲ ਦੋ ਚਾਰ ਨਵੀਆਂ ਖੁੱਲ੍ਹ ਜਾਂਦੀਆਂ। ਪਹਿਲਾਂ ਪਹਿਲਾਂ ਤਾਂ ਸਭਾ ਵੱਲੋਂ ਇਹਨਾਂ ਲਾਇਬ੍ਰੇਰੀਆਂ ਨੂੰ ਦਸ ਦਸ ਹਜ਼ਾਰ ਰੁਪਏ ਦੀਆਂ ਪੰਜਾਬੀ ਕਿਤਾਬਾਂ ਮੁਫਤ ਭੇਜੀਆਂ ਗਈਆਂ। ਲਾਇਬ੍ਰੇਰੀਆਂ ਦੀ ਦਿਲਚਸਪੀ ਦੇਖ ਕੇ ਫਿਰ ਸਭਾ ਨੇ ਇੱਕ ਸਕੀਮ ਸ਼ੁਰੂ ਕੀਤੀ ਜੋ ਪੰਜਾਬੀ ਸੰਸਾਰ ਵਿੱਚ ਪਹਿਲਾਂ ਕਿਧਰੇ ਨਹੀਂ ਸੀ। ਵੱਡੀ ਗੱਲ ਤਾਂ ਇਹ ਕਿ ਲਾਇਬ੍ਰੇਰੀ ਚਲਾਉਣ ਵਾਲੇ ਵਿਅਕਤੀ ਲਈ ਸਭਾ ਵੱਲੋਂ ਇੱਕ ਹਜ਼ਾਰ ਰੁਪਇਆ ਮਿਹਨਤਾਨਾ ਦਿੱਤਾ ਜਾਣ ਲੱਗਿਆ। ਇਸ ਇੱਕ ਹਜ਼ਾਰ ਰੁਪਏ ਨਾਲ ਲਾਇਬ੍ਰੇਰੀ ਦਾ ਮਹੱਤਵ ਬਣਦਾ ਸੀ। ਅਗਲਾ ਵੀ ਦਿਲਚਸਪੀ ਅਤੇ ਜ਼ਿੰਮੇਵਾਰੀ ਨਾਲ ਵੱਧ ਕੰਮ ਕਰਦਾ। ਦੂਜੀ ਵੱਡੀ ਗੱਲ ਸੀ ਇਹਨਾਂ ਦਿਹਾਤੀ ਲਾਇਬ੍ਰੇਰੀਆਂ ਵਿੱਚ ਕਿਤਾਬਾਂ ਦਾ ਮੀਂਹ ਵਰਾਉਣਾ। ਸਭਾ ਸੌ ਰੁਪਏ ਦੀ ਕਿਤਾਬ ਵੀਹ ਰੁਪਏ ਵਿੱਚ ਦੇਣ ਲੱਗੀ। ਇਸ ਹਿਸਾਬ ਜਿਹੜੀ ਲਾਇਬ੍ਰੇਰੀ ਉਹਨਾਂ ਨੂੰ ਘੱਟੋ ਘੱਟ ਦੋ ਹਜ਼ਾਰ ਰੁਪਏ ਭੇਜਦੀ, ਉਸ ਲਾਇਬ੍ਰੇਰੀ ਨੂੰ ਉਹ ਦਸ ਹਜ਼ਾਰ ਰੁਪਏ ਦੀਆਂ ਕਿਤਾਬਾਂ ਭੇਜ ਦਿੰਦੇ। ਪੰਜ ਹਜ਼ਾਰ ਭੇਜੋ ਤਾਂ ਪੱਚੀ ਹਜ਼ਾਰ ਦੀਆਂ ਕਿਤਾਬਾਂ ਮਿਲਦੀਆਂ, ਦਸ ਹਜ਼ਾਰ ਭੇਜੋ ਤਾਂ ਪੰਜਾਹ ਹਜ਼ਾਰ ਦੀਆਂ ਕਿਤਾਬਾਂ ਮਿਲ ਜਾਂਦੀਆਂ ਅਤੇ ਲਾਇਬ੍ਰੇਰੀ ਦਾ ਕਿਤਾਬਾਂ ਨਾਲ ਵਿਹੜਾ ਭਰ ਜਾਂਦਾ, ਜਿਵੇਂ ਮੱਕੀ ਦੀਆਂ ਛੱਲੀਆਂ ਦਾ ਢੇਰ ਲੱਗਿਆ ਹੋਵੇ ਜਾਂ ਗੰਨਿਆਂ ਦੀਆਂ ਭਰੀਆਂ ਸੁੱਟੀਆਂ ਪਈਆਂ ਹੋਣ ਚੂਪਣ ਲਈ।
ਦਿੱਲੀ ਦੀ ਸਭਾ ਪੰਜਾਬੀ ਦੇ ਸਾਰੇ ਚੰਗੇ ਪ੍ਰਕਾਸ਼ਕਾਂ ਤੋਂ ਪਤਾ ਨਹੀਂ ਕੀ ਭਾਅ ਕਿਤਾਬਾਂ ਲੈਂਦੀ ਅਤੇ ਫਿਰ ਰਲਵੀਆਂ ਮਿਲਵੀਆਂ ਕਿਤਾਬਾਂ ਸਾਰੇ ਵਿਸ਼ਿਆਂ ਦੀਆਂ, ਧਾਰਮਿਕ ਵੀ, ਸਾਰੀਆਂ ਵਿਧਾਵਾਂ ਵਿੱਚ ਲਾਇਬ੍ਰੇਰੀਆਂ ਨੂੰ ਅੱਸੀ ਫੀਸਦੀ ਕਟੌਤੀ 'ਤੇ ਦਿੰਦੀ ਜਾਂਦੀ। ਸੁਦਾਗਰ ਦਰਜੀਆਂ ਦੇ ਮੁੰਡੇ ਮੁਕੰਦ ਅਤੇ ਭੀਮੇ ਨੂੰ ਨਾਲ ਲੈ ਕੇ ਦੋ ਵਾਰ ਦਿੱਲੀ ਆਪ ਗਿਆ ਸੀ। ਉਹ ਸੂਮੋ ਗੱਡੀ ਕਿਸੇ ਦੀ ਮੰਗ ਕੇ ਲੈ ਗਏ ਸਨ। ਡਰਾਈਵਰ ਵੀ ਅਗਲਿਆਂ ਦਾ ਸੀ। ਦੋਵੇਂ ਵਾਰ ਦਸ-ਦਸ ਹਜ਼ਾਰ ਰੁਪਏ ਜਮ੍ਹਾਂ ਕਰਵਾ ਕੇ ਉਹ ਪੰਜਾਹ-ਪੰਜਾਹ ਹਜ਼ਾਰ ਦੀਆਂ ਨਵੀਆਂ ਤੋਂ ਨਵੀਆਂ ਕਿਤਾਬਾਂ ਚੁੱਕ ਲਿਆਏ। ਕਿਤਾਬਾਂ ਦੇ ਸੂਚੀ ਪੱਤਰ ਸਾਰੇ ਉਹਨਾਂ ਨੇ ਪਹਿਲਾਂ ਡਾਕ ਰਾਹੀਂ ਆਪਣੇ ਪਿੰਡ ਮੰਗਵਾ ਲਏ ਸਨ। ਕਿਤਾਬਾਂ ਦੀ ਚੋਣ ਸਾਰੇ ਪੰਚਾਇਤ ਮੈਂਬਰਾਂ ਅਤੇ ਨੌਜਵਾਨ ਸਭਾ ਵਾਲਿਆਂ ਨੇ ਇਕੱਠੇ ਬਹਿ ਕੇ ਕੀਤੀ ਸੀ। ਇਹ ਹਰ ਪ੍ਰਕਾਰ ਦੀਆਂ ਕਿਤਾਬਾਂ ਸਨ। ਸਿੱਖ ਧਰਮ ਤੇ ਗੁਰਬਾਣੀ ਨਾਲ ਸੰਬੰਧ ਰੱਖਦੀਆਂ ਕਿਤਾਬਾਂ, ਰੂਸੀ ਨਾਵਲਾਂ ਦੇ ਪੰਜਾਬੀ ਅਨੁਵਾਦ, ਪੰਜਾਬੀ ਦੇ ਵੱਡੇ-ਵੱਡੇ ਨਾਵਲਕਾਰਾਂ ਦੇ ਸਾਰੇ ਸੈੱਟ, ਕਹਾਣੀਆਂ ਅਤੇ ਕਵਿਤਾ ਦੀਆਂ ਕਿਤਾਬਾਂ ਅਤੇ ਨੈਸ਼ਨਲ ਬੁੱਕ ਟਰੱਸਟ ਵੱਲੋਂ ਛਾਪੀਆਂ ਪੰਜਾਬੀ ਅਨੁਵਾਦ ਦੀਆਂ ਉੱਚ ਪੱਧਰੀ ਭਾਰਤੀ ਪੁਸਤਕਾਂ। Punjabi Sahit ਸਭਾ, ਦਿੱਲੀ ਵੱਲੋਂ ਮਾਨਤਾ ਪ੍ਰਾਪਤ ਦਿਹਾਤੀ ਲਾਇਬ੍ਰੇਰੀਆਂ ਵਿੱਚ ਸ਼ਹੀਦ ਭਗਤ ਸਿੰਘ ਯਾਦਗਾਰੀ ਲਾਇਬ੍ਰੇਰੀ, ਜਗਤਪੁਰ, ਜ਼ਿਲ੍ਹਾ ਬਠਿੰਡਾ ਦਾ ਨਾਂ ਵੀ ਸ਼ਾਮਲ ਹੋ ਗਿਆ ਅਤੇ ਇੱਕ ਹਜ਼ਾਰ ਰੁਪਏ ਦਾ ਬੈਂਕ ਡਰਾਫਟ ਹਰ ਮਹੀਨੇ ਭੀਮਾ ਜਾਦਵ ਪੰਜਾਬੀ ਦੇ ਨਾਂ ਆਉਂਦਾ ਸੀ। ਭੀਮਾ ਪੈਂਹਠ ਛਿਆਹਠ ਸਾਲ ਦਾ ਹੋ ਚੁੱਕਿਆ ਸੀ। ਚਾਹੇ ਉਹ ਸਰੀਰ ਦਾ ਅਜੇ ਵੀ ਤਕੜਾ ਤੇ ਫੁਰਤੀਲਾ ਸੀ, ਪਰ ਉਹ ਹੁਣ ਖੇਤ ਨਹੀਂ ਜਾਂਦਾ ਸੀ। ਖੇਤੀ ਦੇ ਕੰਮ ਲਈ ਝੰਡਾ ਚਮਾਰ ਸੀ ਅਤੇ ਇੱਕ ਹੋਰ ਨੌਕਰ, ਜਿਹੜਾ ਪਿੰਡ ਵਿੱਚੋਂ ਹੀ ਜੱਟਾਂ ਦਾ ਮੁੰਡਾ ਸੀ। ਹਰਨੇਕ ਨਾਂ ਦਾ ਇਹ ਮੁੰਡਾ ਖੇਤੀ ਦੇ ਕੰਮ ਨੂੰ ਤਕੜਾ ਸੀ ਅਤੇ ਖੇਤੀ ਦੇ ਕੰਮ ਤੋਂ ਬਿਨਾਂ ਹੋਰ ਕੁਝ ਕਰਨਾ ਜਾਣਦਾ ਵੀ ਨਹੀਂ ਸੀ। ਇਕੱਲਾ ਸੀ, ਨਾ ਕੋਈ ਭੈਣ ਭਰਾ ਅਤੇ ਨਾ ਮਾਂ-ਬਾਪ ਰਹੇ। ਉਹਨਾਂ ਕੋਲ ਜਿਹੜੀ ਥੋੜ੍ਹੀ ਘਣੀ ਜ਼ਮੀਨ ਸੀ, ਉਹ ਉਹਦੇ ਕਰਜ਼ਾਈ ਬਾਪ ਨੇ ਵੇਚ ਵੱਟ ਕੇ ਖਾ ਲਈ ਸੀ। ਹੁਣ ਹਰਨੇਕ ਦੀ ਰੋਟੀ ਅਤੇ ਚਾਹ ਪਾਣੀ ਦੋਵੇਂ ਵਕਤਾਂ ਦੀ ਸੁਦਾਗਰ ਦੇ ਘਰ ਹੀ ਸੀ। ਸੁਦਾਗਰ ਤੋਂ ਉਹ ਹਰ ਮਹੀਨੇ ਦੀ ਤਨਖ਼ਾਹ ਲੈਂਦਾ। ਕੁਝ ਪੈਸੇ ਉਹਨੇ ਪੇਸ਼ਗੀ ਵੀ ਲਏ ਸਨ, ਜਿਨ੍ਹਾਂ ਦੀ ਉਸ ਨੂੰ ਫੌਰਨ ਲੋੜ ਸੀ। ਦੋ ਕੱਚੇ ਕੋਠਿਆਂ ਦੇ ਮਕਾਨ ਵਿੱਚ ਉਹ ਬੱਸ ਰਾਤ ਨੂੰ ਸੌਣ ਪੈਣ ਜਾਂਦਾ ਸੀ। ਘਰ ਵਿੱਚ ਇੱਕ ਉਹਦਾ ਮੰਜਾ ਬਿਸਤਰਾ ਸੀ ਅਤੇ ਜਾਂ ਫਿਰ ਵਿਹੜੇ ਵਿੱਚ ਲੱਗਿਆ ਪਾਣੀ ਦਾ ਨਲਕਾ, ਜੋ ਭਲੇ ਵੇਲਿਆਂ ਵਿੱਚ ਕਦੇ ਉਹਦੇ ਬਾਪ ਨੇ ਆੜ੍ਹਤੀਏ ਤੋਂ ਵਿਆਜੂ ਪੈਸੇ ਫੜ ਕੇ ਲਗਵਾ ਦਿੱਤਾ ਸੀ। ਨਹੀਂ ਤਾਂ ਅੱਜ-ਕੱਲ੍ਹ ਕਿਹਦੇ ਘਰ ਸੀ ਅਜਿਹਾ ਨਲਕਾ? ਪੈਸੇ ਹੀ ਬਹੁਤ ਲੱਗਦੇ, ਪਾਣੀ ਬਹੁਤ ਡੂੰਘੇ ਚਲੇ ਗਏ ਸਨ। ਸੁਦਾਗਰ ਨੇ ਟਰੈਕਟਰ ਚਲਾਉਣ ਲਈ ਇੱਕ ਡਰਾਈਵਰ ਰੱਖ ਛੱਡਿਆ ਸੀ। ਆਪ ਉਹ ਤੋਂ ਹੁਣ ਟਰੈਕਟਰ ਕਿੱਥੇ ਚੱਲਦਾ ਸੀ। ਸਰਪੰਚੀ ਜ਼ਿੰਮੇਵਾਰੀਆਂ ਉਹਦੀ ਭੂਤਨੀ ਭੁਲਾਈ ਰੱਖਦੀਆਂ। ਲੋਕ ਉਹਦਾ ਖਹਿੜਾ ਨਹੀਂ ਛੱਡਦੇ ਸਨ। ਮਨਜੀਤ ਵੀ ਆਖਦੀ, ਜੇ ਇਹ ਸਰਪੰਚ ਦਾ ਕੁੱਤਖਾਨਾ ਕਰਨਾ ਸੀ, ਮੈਨੂੰ ਵਿਆਹ ਕੇ ਕਾਹਨੂੰ ਲਿਆਂਦਾ ਸੀ? ਪੁੱਤ ਖਾਣੇ ਕੰਮਾਂ ਵਾਲੇ ਤੇਰੇ ਕੋਲ ਹੀ ਬੈਠੇ ਰਹਿੰਦੇ ਨੇ, ਮੈਂ ਕਿਹੜੇ ਵੇਲੇ ਕਰਾਂ ਕੋਈ ਗੱਲ ਤੇਰੇ ਨਾਲ?
ਭੀਮਾ ਤੜਕੇ ਹੀ ਘਰੋਂ ਦੋ ਪਰੌਂਠੇ ਖਾ ਕੇ ਅਤੇ ਲੱਸੀ ਦਾ ਵੱਡਾ ਗਲਾਸ ਪੀ ਕੇ ਲਾਇਬ੍ਰੇਰੀ ਆ ਵੜਦਾ। ਉਹਨੇ ਬਾਰ ਦਾ ਜਿੰਦਾ ਹਾਲੇ ਖੋਲ੍ਹਿਆ ਨਹੀਂ ਹੁੰਦਾ ਸੀ ਕਿ ਕਿਤਾਬਾਂ ਮੋੜਨ ਵਾਲੇ ਅਤੇ ਨਵੀਆਂ ਕਿਤਾਬਾਂ ਲੈਣ ਵਾਲੇ ਪਹਿਲਾਂ ਹੀ ਆਏ ਖੜ੍ਹੇ ਉਹਨੂੰ ਉਡੀਕ ਰਹੇ ਹੁੰਦੇ। ਉਹ ਦੁਪਹਿਰ ਦੀ ਰੋਟੀ ਖਾਣ ਮਸਾਂ ਘਰ ਜਾਂਦਾ ਅਤੇ ਰੋਟੀ ਖਾ ਕੇ ਉਹਨੀਂ ਪੈਰੀਂ ਵਾਪਸ ਲਾਇਬ੍ਰੇਰੀ ਵਿੱਚ ਮੁੜ ਆਉਂਦਾ। ਆਥਣ ਤੱਕ ਲਾਇਬ੍ਰੇਰੀ ਹੀ ਰਹਿੰਦਾ। ਕਿਤਾਬਾਂ ਮੋੜਨ ਵਾਲੇ ਅਤੇ ਨਵੀਆਂ ਕਿਤਾਬਾਂ ਲੈਣ ਵਾਲਿਆਂ ਦਾ ਕੋਈ ਨਿਸ਼ਚਿਤ ਵਕਤ ਨਹੀਂ ਸੀ। ਉਹਨਾਂ ਨੂੰ ਪਤਾ ਸੀ ਕਿ ਭੀਮਾ ਲਗਭਗ ਸਾਰਾ ਦਿਨ ਹੀ ਲਾਇਬ੍ਰੇਰੀ ਹੁੰਦਾ ਹੈ। ਉਹ ਆਥਣ ਨੂੰ ਘਰ ਜਾ ਕੇ ਨਹਾਉਂਦਾ ਸੀ। ਨਹਾ ਧੋ ਕੇ ਉਹ ਆਪਣੇ ਕਮਰੇ ਵਿੱਚ ਜਾ ਬੈਠਦਾ। ਚਰਨੋਂ ਉਹਦੇ ਲਈ ਨਵੀਂ ਚਾਹ ਬਣਾ ਕੇ ਲਿਆਉਂਦੀ। ਚਾਹ ਦੀ ਗੜਵੀ ਮੇਜ਼ ਉੱਤੇ ਧਰ ਕੇ ਉੱਥੇ ਹੀ ਭੀਮੇ ਕੋਲ ਬੈਠ ਜਾਂਦੀ ਅਤੇ ਉਹ ਘਰ ਪਰਿਵਾਰ ਦੀਆਂ ਗੱਲਾਂ ਕਰਨ ਲੱਗਦੇ, ਜਾਂ ਫਿਰ ਸਵੇਰੇ-ਸਵੇਰੇ ਚਾਹ ਦੇਣ ਆਉਂਦੀ ਅਤੇ ਉਹ ਸਵੇਰੇ-ਸਵੇਰੇ ਵੀ ਗੱਲਾਂ ਕਰਦੇ। ਹੁਣ ਤਾਂ ਉਹਨਾਂ ਦੀਆਂ ਗੱਲਾਂ ਹੀ ਸਨ, ਹੋਰ ਕੀ ਸੀ? ਪਰ ਉਹਨਾਂ ਦੀਆਂ ਗੱਲਾਂ ਆਮ ਗੱਲਾਂ ਨਾਲੋਂ ਵੱਧ ਗੱਲਾਂ ਹੁੰਦੀਆਂ। ਇਹੀ ਤਾਂ ਇੱਕ ਤੰਦ ਸੀ ਜੋ ਦੋਵਾਂ ਵਿਚਕਾਰ ਬਣੀ ਹੋਈ ਸੀ। ਇਸ ਤੰਦ ਕਰਕੇ ਹੀ ਤਾਂ ਉਹ ਜਗਤਪੁਰ ਪਿੰਡ ਵਿੱਚ ਆਪਣੀ ਆਖਰੀ ਉਮਰ ਕੱਢ ਰਿਹਾ ਸੀ। ਇਸ ਤੰਦ ਤੋਂ ਬਿਨਾਂ ਹੋਰ ਕਿਧਰੇ ਉਹਦਾ ਕੀ ਸੀ? ਪਰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਮੱਝਾਂ ਨੂੰ ਕੱਖ ਪਾਉਣ ਦਾ ਕੰਮ ਅਜੇ ਵੀ ਭੀਮਾ ਹੀ ਕਰਦਾ। ਵਿਹੜੇ ਵਿੱਚ ਫਿਰਦੇ ਭੀਮੇ ਦਾ ਕਦਮਾਂ ਦੇ ਖੜਾਕ ਸੁਣ ਕੇ ਹੀ ਤਾਂ ਚਰਨੋਂ ਮੰਜੇ ਵਿੱਚੋਂ ਉੱਠਦੀ ਸੀ। ਸ਼ਹੀਦ ਭਗਤ ਸਿੰਘ ਯਾਦਗਾਰ ਲਾਇਬ੍ਰੇਰੀ ਜਗਤਪੁਰ ਦੀ ਨੇੜੇ-ਤੇੜੇ ਦੇ ਅੱਠ ਦਸ ਪਿੰਡਾਂ ਵਿੱਚ ਪੂਰੀ ਮਹਿਮਾ ਸੀ। ਪੜ੍ਹੇ ਲਿਖੇ ਨੌਜਵਾਨ ਅਤੇ ਬਜ਼ੁਰਗ ਪਾਠਕ ਹੁਣ ਇੱਥੋਂ ਹੀ ਕਿਤਾਬਾਂ ਲੈ ਕੇ ਜਾਂਦੇ ਹਨ। ਹੁਣ ਇਹ ਲੋਕ ਬਠਿੰਡੇ ਦੀ ਪਬਲਿਕ ਲਾਇਬ੍ਰੇਰੀ ਨੂੰ ਨਹੀਂ ਭੱਜਦੇ ਸਨ। ਜਗਤਪੁਰ ਦੀ ਲਾਇਬ੍ਰੇਰੀ ਤਾਂ ਉਹਨਾਂ ਦੇ ਘਰ ਵਿੱਚ ਗੰਗਾ ਸੀ।